ਤੁਹਾਡੇ ਵਾਸਤੇ ਪਹਿਲੀ ਗੱਡੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਇੰਡੀਗੋ, ਚੰਡੀਗੜ੍ਹ ਨੰਬਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਦੋ ਹਜ਼ਾਰ ਦਸ model. A C, heater, engine gear ਬਿਲਕੁਲ ਓਕੇ ਨੇ ਜੀ। ਅਲਾਏ ਗੱਡੀ ਦੇ ਲੱਗੇ ਹੋਏ ਨੇ ਤੇ ਗੱਡੀ ਬਹੁਤ ਹੀ ਘੱਟ ਸਕ੍ਰੈਚ ਦੇ ਵਿੱਚ ਹੈ, ਬਿਲਕੁਲ ਨਵੀਂ ਵਰਗੀ ਕਾਰ ਹੈ, ਨਵੇਂ ਟਾਇਰ ਨੇ ਜੀ ਤੇ ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਡਿਮਾਂਡ ਕੀਤੀ ਹੈ ਮਾਲਕਾਂ ਨੇ ਇਸ ਗੱਡੀ ਦੀ ਪੈਂਹਠ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ ਜੀ, ਸੱਤਰ ਅੱਠ ਸੌ ਤਿਹੱਤਰ ਨੜਿੰਨਵੇਂ ਪੰਜ ਸੌ ਸਤਾਹਠ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੇ ਅੱਜ ਦੂਸਰੇ ਨੰਬਰ ਤੇ ਤੁਹਾਡੇ ਵਾਸਤੇ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ ਹੀਰੋ ਐਚ ਐਫ ਡਿਊਲੈਕਸ ਵਾਲਿਆਂ ਦਾ, ਫਸਟ ਓਨਰ, ਦੋ ਹਜ਼ਾਰ ਪੰਦਰਾਂ ਮਾਡਲ, ਟਾਇਰ ਬਿਲਕੁਲ ਨਵੇਂ ਨੇ ਜੀ, ਕੰਡੀਸ਼ਨ ਬਹੁਤ ਵਧੀਆ ਹੈ, ਅੱਸੀ ਪਰਸੈਂਟ ਟਾਇਰ ਨੇ ਜੀ, ਆਲ ਓਕੇ ਕੰਡੀਸ਼ਨ ਹੈ। ਇਹ ਪਹੁੰਚਿਆ ਜੀ ਆਪਣੇ ਕੋਲ ਲੋਕੇਸ਼ਨ ਸੰਗਰੂਰ। ਡਿਮਾਂਡ ਕੀਤੀ ਹੈ ਜੀ ਸਾਢੇ ਛੱਤੀ ਹਜ਼ਾਰ ਰੁਪਈਆ ਤੇ ਮਾਲਕਾਂ ਨੇ ਦੱਸਿਆ ਵੀ ਮੌਕੇ ਤੇ ਲੈਸ ਵੈਸ ਵੀ ਕਰ ਦਿੱਤਾ ਜਾਏਗਾ, ਮਾਣ ਤਾਣ ਕਰ ਦਿੱਤਾ ਜਾਏਗਾ। ਕੋਈ ਵੀ ਮੋਟਰਸਾਈਕਲ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਓਪਟਰਾ ਗੱਡੀ ਲੈ ਕੇ ਪਹੁੰਚੇ ਹਾਂ ਜੀ ਸ਼ੈਵਰਲੈਟ ਵਾਲਿਆਂ ਦੀ। ਇਹ ਵੀ ਹਰਿਆਣਾ ਨੰਬਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਐਨਓਸੀ ਆਪਾਂ ਨੂੰ ਮਿਲ ਜਾਣੀ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ ਜੀ ਤੇ ਦੋ ਹਜ਼ਾਰ ਅੱਠ ਮਾਡਲ ਹੈ ਜੀ ਗੱਡੀ ਦਾ। ਏਰੀਆ ਜੀ ਬਰਨਾਲਾ ਪੱਟੀ ਰੋਡ ਤੇ। ਤੇ ਕੋਈ ਵੀ ਲੈਣਾ ਚਾਹੁੰਦਾ ਹੈ, ਡਿਮਾਂਡ ਕੀਤੀ ਹੈ ਮਾਲਕਾਂ ਨੇ ਅੱਸੀ ਹਜ਼ਾਰ ਰੁਪਈਆ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਉਣਾਨਵੇਂ ਤਰੇਹਠ ਜ਼ੀਰੋ ਇੱਕੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਚੌਥੇ ਨੰਬਰ ਤੇ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ ਆਪਾਂ, ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਚੈੱਕ ਕਰੋ, ਅਲਾਏ ਲੱਗੇ ਹੋਏ ਨੇ ਜੀ, ਸਰਕਾਰੀ ਨੰਬਰ ਪਲੇਟਾਂ ਨੇ, ਲੈਦਰ ਦੇ ਸੀਟ ਕਵਰ ਨੇ, ਏਸੀ, ਹੀਟਰ, ਇੰਜਨ ਗੇਅਰ ਓਕੇ ਹੈ ਜੀ। ਦੋ ਹਜ਼ਾਰ ਸੱਤ ਮਾਡਲ ਹੈ ਗੱਡੀ ਦਾ ਤੇ ਮਾਲਕਾਂ ਨੇ ਡਿਮਾਂਡ ਕੀਤੀ ਹੈ ਗੱਡੀ ਦੀ ਅੱਸੀ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਜੀ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ, ਬਾਹਠ ਅੱਠ ਸੌ ਅੱਠ ਉਨਤਾਲੀ ਚਾਰ ਸੌ ਤੇਈ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ।
ਚੌਥੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਅਸਟੀਮ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਖੜੀ ਹੈ ਜੀ ਅਬੋਹਰ, ਸਰਕਾਰੀ ਨੰਬਰ ਪਲੇਟਾਂ ਨੇ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਨਵੇਂ ਟਾਇਰ ਨੇ, ਪੈਟਰੋਲ ਐਲਪੀਜੀ ਬਿਗ ਟੈਂਕ ਲੱਗਿਆ ਹੋਇਆ ਜੀ, ਇੰਜਨ ਗੇਅਰ ਓਕੇ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਕੋਈ ਸਕ੍ਰੈਚ ਨਹੀਂ ਗੱਡੀ ਤੇ, ਬਿਲਕੁਲ ਬਹੁਤ ਸੋਹਣੀ ਮਾਡਲ ਦੀ ਤੇ ਵਧੀਆ ਕੰਡੀਸ਼ਨ ਦੀ ਗੱਡੀ ਹੈ ਜੀ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ, ਡਿਮਾਂਡ ਕੀਤੀ ਹੈ ਮਾਲਕਾਂ ਨੇ ਪੈਂਹਠ ਹਜ਼ਾਰ ਰੁਪਏ। ਸਕਰੀਨ ਤੇ ਮਾਲਕਾਂ ਦਾ ਨੰਬਰ ਨੋਟ ਕਰ ਲਓ ਜੀ, ਅਠਾਸੀ ਚਾਰ ਸੌ ਸੱਤਰ ਬਾਰਾਂ ਚਾਰ ਦੋ ਜ਼ੀਰੋ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦਾ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।